ਨਿਹੰਗ ਸਿੰਘਾਂ ਵੱਲੋਂ ਚੰਡੀਗੜ੍ਹ ਜੋ ਜਾਣਾ ਹੈ, ਉਧਰੋਂ ਪੁਲਿਸ ਵੱਲੋਂ ਵੀ ਜੋ ਹੈ ਉਹ ਵਾਟਰ ਕੈਨਨ ਵਾਲੀ ਗੱਡੀ ਜੋ ਅੱਗੇ ਲੈਣ ਦੀ ਗਈ ਹੈ ਤੇ ਇਧਰੋਂ ਜੋ ਨਿਹੰਗ ਸਿੰਘਾਂ ਵੱਲੋਂ ਵੀ ਹੈ ਉਹ ਬੈਰੀਗੇਟ ਹੌਲੀ ਹੌਲੀ ਭੰਨੇ ਜਾ ਰਹੇ ਨੇ, ਹੌਲੀ ਹੌਲੀ ਪਿੱਛੇ ਆ ਪਾਣੀ ਵਹਿਣਾ ਕੈਮਰੇ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਬੈਰੀਗੇਟ ਹੌਲੀ ਹੌਲੀ ਭੰਨੇ ਜਾ ਰਹੇ ਨੇ। ਤਾਂ ਪੁਲਿਸ ਵੱਲੋਂ ਵੀ ਜੋ ਹੈ ਅੱਗੇ ਪੂਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ, ਪੁਲਿਸ ਫੋਰਸ ਜੋ ਤਾਇਨਾਤ ਕਰ ਦਿੱਤੀ ਗਈ ਹੈ। ਇਧਰੋਂ ਨਿਹੰਗ ਸਿੰਘਾਂ ਵੱਲੋਂ ਵੀ ਜੋ ਬੈਰੀਗੇਟ ਜੋ ਤੋੜੇ ਜਾ ਰਹੇ ਨੇ। ਓਏ ਰਾਣੇ ਅੱਗੇ ਆਇਆ ਰਾਣੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਜੋ ਹੈ ਉਹ ਟਰੱਕ ਅੱਗੋਂ ਲਗਾਏ ਜਾ ਰਹੇ ਨੇ। ਇਧਰੋਂ ਨਿਹੰਗ ਸਿੰਘਾਂ ਵੱਲੋਂ ਬੈਰੀਗੇਟ ਜੋ ਤੋੜੇ ਨੇ, ਇਧਰੋਂ ਪੁਲਿਸ ਪ੍ਰਸ਼ਾਸਨ ਜੋ ਹੈ, ਇਹ ਦੇਖ ਸਕਦੇ ਹੋ ਤੁਸੀਂ। ਤਸਵੀਰਾਂ ਤੁਹਾਨੂੰ ਲਾਈਵ ਵੀ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੋ ਬੈਰੀਕੇਡ ਇਹਨਾਂ ਪੁਲਿਸ ਵੱਲੋਂ ਵਾਟਰ ਕੈਨਨ ਜੋ ਚਲਾ ਦਿੱਤੀ ਗਈ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਵਾਟਰ ਕੈਨਨ ਜੋ ਚਲਾ ਦਿੱਤੀ ਗਈ ਹੈ, ਤਸਵੀਰਾਂ ਵਾਟਰ ਕੈਨਨ ਚਲਾ ਦਿੱਤੀ ਗਈ ਹੈ। ਇਹ ਦੇਖ ਸਕਦੇ ਹੋ ਤੁਸੀਂ, ਪਿੱਛੇ ਨੂੰ ਧੱਕਿਆ ਜਾ ਰਿਹਾ ਜਦੋਂ ਵਾਟਰ ਕੈਨਨ ਦੇ ਰਾਹੀਂ ਜੋ ਜੋ ਵੀ ਬੈਰੀਕੇਡ ਤੋੜੇ ਜਾ ਰਹੇ ਨੇ ਜਾਂ ਬੈਨ ਅੱਗੇ ਲੰਘ ਕੇ ਲੰਘਣ ਲਈ ਜੋ ਚੰਡੀਗੜ੍ਹ ਜਾਣ ਦੀ ਕੂਚ ਕੀ ਗੱਲ ਕੀਤੀ ਗਈ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਇਧਰੋਂ ਜੋ ਪਿੱਛੇ ਜੋ ਇਹ ਟਰੱਕ ਵੀ ਜੋ ਹੌਲੀ ਹੌਲੀ ਪਿੱਛੇ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਟਰੱਕ ਜੋ ਪੁਲਿਸ ਵੱਲੋਂ ਅੱਗੇ ਲਗਾ ਦਿੱਤਾ ਗਿਆ ਹੈ। ਤਾਂ ਉਹ ਦੇਖੋ ਇੱਕ ਬੀਬੀ ਵੀ ਜੋ ਹੈ ਉਹ ਵਾਟਰ ਕੈਨਨ ਦੇ ਅੱਗੇ ਜੋ ਆ ਕੇ ਡਟੀ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੀਬੀ ਵਾਟਰ ਕੈਨਨ ਦੇ ਵਿੱਚ ਡਟੀ ਹੋਈ ਹੈ। ਪੂਰਾ ਜੋ ਕੌਮੀ ਇਨਸਾਫ ਮੋਰਚੇ ਦਾ ਝੰਡਾ ਉਹਦੇ ਵੱਲੋਂ ਲਹਿਰਾਇਆ ਜਾ ਰਿਹਾ ਹੈ। ਤਾਂ ਇੱਧਰ ਪੁਲਿਸ ਵੱਲੋਂ ਵੀ ਪੂਰੇ ਜ਼ੋਰਾਂ ਵਿੱਚ ਜੋ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵਾਟਰ ਕੈਨਨ ਜੋ ਚਲਾ ਦਿੱਤਾ ਗਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਬੀਬੀ ਪੂਰੀ ਵਾਟਰ ਕੈਨਨ ਅੱਗੇ ਡਟੀ ਹੋਈ ਹੈ। ਹਾਲਾਂਕਿ ਪੁਲਿਸ ਵੱਲੋਂ ਪੂਰੀ ਸੇਫਟੀ ਨਾਲ ਉਹਦੇ ਨਹੀਂ ਮਾਰਿਆ ਜਾ ਰਿਹਾ ਕਿਉਂਕਿ ਕੋਈ ਸੱਟ ਪੇਟ ਨਾ ਲੱਗ ਜਾਵੇ। ਪੁਲਿਸ ਵੀ ਜੋ ਹੈ ਆਪਣਾ ਜੋ ਡਿਊਟੀ ਆ ਪੂਰੇ ਵਧੀਆ ਤਰੀਕੇ ਨਾਲ ਕਰ ਰਹੀ ਕਹਿ ਸਕਦੇ, ਕਿਉਂਕਿ ਉਹਨਾਂ ਵੱਲੋਂ ਔਰਤ ਉੱਤੇ ਕੋਈ ਵੀ ਪਾਣੀ ਨਹੀਂ ਮਾਰਿਆ ਗਿਆ ਤਾਂ ਜੋ ਉੱਤੇ ਕੋਈ ਵੀ ਇੱਦਾਂ ਦੀ ਚੋਟ ਨਾ ਲੱਗ ਜਾਵੇ ਜਾਂ ਕੋਈ ਵੀ, ਕਿਉਂਕਿ ਪ੍ਰੈਸ਼ਰ ਬਹੁਤ ਤੇਜ਼ ਹੈ ਵਾਟਰ ਕੈਨਨ ਦਾ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਬੈਰੀਗੇਟ ਪਿੱਛੇ ਹਟਾਏ ਗਏ ਸੀ ਉਹਨਾਂ ਵੱਲੋਂ, ਤਾਂ ਇੱਕ ਨਿਹੰਗ ਸਿੰਘ ਵੱਲੋਂ ਜੋ ਹੈ ਤਲਵਾਰ ਵੀ ਉਹ ਤੁਸੀਂ ਦੇਖ ਸਕਦੇ ਹੋ ਕੱਢੀ ਗਈ ਹੈ, ਤਲਵਾਰ ਵੀ ਲਹਿਰਾਈ ਜਾ ਰਹੀ ਉਹਨਾਂ ਵੱਲੋਂ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਪ੍ਰਸ਼ਾਸਨ ਵੱਲੋਂ ਜੋ ਬੈਰੀਕੇਡ ਅੱਗੇ ਫੇਰ ਕਰਨੇ ਸ਼ੁਰੂ ਕਰ ਦਿੱਤੇ ਨੇ, ਬੈਰੀਕੇਡ ਲਗਾਉਣੇ ਸ਼ੁਰੂ ਕਰ ਦਿੱਤੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ, ਕਿ ਉਹਨਾਂ ਵੱਲੋਂ ਵੀ ਪੂਰਾ ਜੋ ਆਪਣਾ ਡਿਊਟੀ ਨਿਭਾਈ ਜਾ ਰਹੀ ਹੈ ਪੂਰੇ ਜੋ ਵਧੀਆ ਤਰੀਕੇ ਨਾਲ। ਇੱਧਰ ਇਹ ਸਰ ਉਹਦੇ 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 ਥੱਲੇ ਆਇਆ, ਉਹਦੇ ਥੱਲੇ ਆਇਆ, ਥੱਲੇ ਉਹਨੂੰ ਥੋੜਾ ਅੱਗੇ ਕਰਾਓ।
ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਸੋ ਉਧਰੋਂ ਵੀ ਤੁਸੀਂ ਲਾਈਵ ਦੇਖ ਸਕਦੇ ਹੋ ਪੁਲਿਸ ਵੱਲੋਂ ਜੋ ਲਗਾਤਾਰ ਵਾਟਰ ਕੈਨਨ ਚਲਾ ਕੇ ਜੋ, ਹਾਲਾਂਕਿ ਜੋ ਪ੍ਰਸ਼ਾਸਨ ਵੱਲੋਂ ਬੈਰੀਕੇਡ ਅੱਗੇ ਕੀਤੇ ਗਏ ਸੀ ਉਹ ਵੀ ਹਟਾ ਦਿੱਤੇ ਗਏ ਨੇ। ਤੇ ਉਧਰੋਂ ਕੌਮੀ ਇਨਸਾਫ ਮੋਰਚੇ ਵੱਲੋਂ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਜੋ ਪੂਰਾ ਜੋ ਕੌਮੀ ਇਨਸਾਫ ਮੋਰਚੇ ਦੀ ਸੰਗਤ ਆਈ ਹੋਈ ਉਹ ਵੀ ਖੜੀ ਹੋਈ ਹੈ। ਤਾਂ ਇੱਧਰ ਵਾਟਰ ਕੈਨਨ ਜੋ ਚੱਲ ਰਹੀ ਹੈ, ਤਾਂ ਪ੍ਰਸ਼ਾਸਨ ਵੱਲੋਂ ਵੀ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ। ਉਧਰੋਂ ਕੌਮੀ ਇਨਸਾਫ ਮੋਰਚੇ ਵੱਲੋਂ ਜੋ ਅੱਜ ਕਾਲ ਦਿੱਤੀ ਗਈ ਸੀ ਚੰਡੀਗੜ੍ਹ ਜਾਣ ਦੀ ਬੰਦੀ ਸਿੰਘਾਂ ਦੀ ਰਿਹਾਈ ਲਈ, ਤੇ ਜਿੱਥੇ ਭਾਨੇ ਸਿੱਧੂ ਵੱਲੋਂ ਵੀ ਵੀਡੀਓ ਪਾਈ ਗਈ ਸੀ ਕਿ ਸੱਤ ਤਰੀਕ ਨੂੰ ਉੱਥੇ ਪਹੁੰਚਾਂਗੇ। ਹਾਲਾਂਕਿ ਭਾਨੇ ਸਿੱਧੂ ਦੀ ਕੋਈ ਮੌਜੂਦਗੀ ਨਹੀਂ ਦਿਖੀ, ਪਰ ਇੱਧਰ ਜੋ ਹੈ ਬਾਕੀ ਨਿਹੰਗ ਸਿੰਘ ਫੌਜਾਂ ਜੋ ਉਹਨਾਂ ਵੱਲੋਂ ਪਹਿਲਾਂ ਅਰਦਾਸ ਕੀਤੀ ਗਈ, ਅਰਦਾਸ ਕਰਕੇ ਜੋ ਹੈ ਚੰਡੀਗੜ੍ਹ ਵੱਲ ਨੂੰ ਕੂਚ ਕੀਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਕਾਲ ਚੰਡੀਗੜ੍ਹ ਜਾਣ ਦੀ ਸੀ ਤਾਂ ਅੱਜ ਚੰਡੀਗੜ੍ਹ ਜਾਣਾ ਹੈ, ਅਸੀਂ ਪਾਰਕਾਂ ਦੇ ਵਿੱਚ ਨਹੀਂ ਬੈਠਣਾ, ਨਿਹੰਗ ਸਿੰਘ ਵੱਲੋਂ ਕਿਹਾ ਗਿਆ ਹੈ। ਬਾਅਦ ਵਿੱਚ ਉਹਨਾਂ ਵੱਲੋਂ ਚਾਹੇ ਕੋਈ ਗੱਲਬਾਤ ਨਹੀਂ ਕੀਤੀ ਗਈ ਕਿਉਂਕਿ ਉਹਨਾਂ ਵੱਲੋਂ ਸਵੇਰੇ ਬਾਈਟ ਜ਼ਰੂਰ ਦਿੱਤੀ ਗਈ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਾਟਰ ਕੈਨਨ ਜੋ ਹੈ ਉਹ ਪੂਰੇ ਦੂਰ ਤੱਕ ਚਲਾਈ ਜਾ ਰਹੀ ਹੈ। ਤਾਂ ਉਧਰੋਂ ਹਾਲਾਂਕਿ ਜਿਨ੍ਹਾਂ ਵੱਲੋਂ ਅਗਵਾਈ ਕੀਤੀ ਗਈ ਸੀ ਉਹ ਸਿੰਘ ਤੁਸੀਂ ਦੇਖ ਸਕਦੇ ਹੋ ਉਹ ਉਧਰ ਖੜੇ ਨੇ ਦੂਜੇ ਪਾਸੇ ਕਿ ਚੰਡੀਗੜ੍ਹ ਜਾਣਾ ਹੈ, ਤਾਂ ਬਾਕੀ ਜੋ ਲੋਕ ਡਟੇ ਹੋਏ ਨੇ ਅੱਗੇ। ਇਹ ਦੇਖ ਸਕਦੇ ਹੋ ਜਦੋਂ ਵਾਟਰ ਕੈਨਨ ਆਉਂਦੀ ਹੈ ਤਾਂ ਉਹਨਾਂ ਵੱਲੋਂ ਬੈਰੀਗੇਡ ਦੇ ਉੱਲੇ ਹੋਇਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜੋ ਹੈ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇਹ ਦੇਖ ਸਕਦੇ ਜਦੋਂ ਵਾਟਰ ਕੈਨਨ ਬੰਦ ਹੋਈ ਹੈ ਉੱਥੇ ਪ੍ਰਸ਼ਾਸਨ ਜੋ ਆਪਣੀ ਡਿਊਟੀ ਵੀ ਕਰ ਰਿਹਾ, ਕਿਉਂਕਿ ਇਹ ਦੇਖ ਸਕਦੇ ਹੋ ਤੁਸੀਂ ਵਾਟਰ ਕੈਨਨ ਦੇ ਅੱਗੇ ਜੋ ਡਟੇ ਹੋਏ ਨੇ ਸਿੰਘ ਵੀ। ਤੇ ਸਰਦੀਆਂ ਦਾ ਦਿਨ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿ ਠੰਡ ਦੇ ਵਿੱਚ ਜੋ ਹੈ ਪਾਣੀ ਵੀ ਫਿਰ ਵੀ ਜੋ ਉਹਨਾਂ ਵੱਲੋਂ ਬੈਰੀਕੇਡ ਕਾਫੀ ਹਟਾ ਦਿੱਤੇ ਗਏ। ਉਸ ਤੋਂ ਬਾਅਦ ਬੈਰੀਕੇਡ ਲਿਜਾਏ ਜਾ ਰਹੇ ਨੇ ਪਿੱਛੇ ਨੂੰ ਹੌਲੀ ਹੌਲੀ ਖਿੱਚ ਕੇ, ਉਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਤਾਂ ਇੱਧਰ ਵੀ ਜੋ ਬੈਰੀਕੇਡ ਹਟਾਉਣ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ ਤੁਸੀਂ ਰੱਸੀਆਂ ਨੂੰ ਕੱਟਿਆ ਜਾ ਰਿਹਾ ਕਿਉਂਕਿ ਰੱਸੀਆਂ ਨਾਲ ਬੈਰੀਕੇਡ ਬੰਨੇ ਹੋਏ ਨੇ, ਰੱਸੀਆਂ ਨੂੰ ਕੱਟਿਆ ਜਾ ਰਿਹਾ ਹੈ ਤਾਂ ਬੈਰੀਕੇਡ ਪਿੱਛੇ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ ਵਾਈ ਪੀ ਐਸ ਚੌਂਕ, ਜਿੱਥੇ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ। ਇੱਧਰ ਚੰਡੀਗੜ੍ਹ ਦੀ ਹੱਦ ਹੈ, ਪ੍ਰਸ਼ਾਸਨ ਵੀ ਡਟਿਆ ਹੋਇਆ ਤੇ ਦੂਜੇ ਪਾਸੇ ਜੋ ਹੈ ਅੱਜ ਕਾਲ ਦਿੱਤੀ ਗਈ ਸੀ ਚੰਡੀਗੜ੍ਹ ਜਾਣ ਦੀ। ਇਹ ਤੁਸੀਂ ਦੇਖ ਸਕਦੇ ਹੋ ਕਿ ਹੋਰ ਬੈਰੀਕੇਡ ਜੋ ਹਟਾ ਲਏ ਗਏ ਨੇ ਪਿੱਛੇ ਨੂੰ। ਇਹ ਦੇਖ ਸਕਦੇ ਹੋ ਸਿੰਘ ਜੋ ਨਿਹੰਗ ਸਿੰਘ ਵਾਟਰ ਕੈਨਨ ਦੇ ਅੱਗੇ ਵੀ ਖੜਾ ਹੈ ਪੂਰੇ ਜੋਸ਼ ਦੇ ਵਿੱਚ ਕਿ ਅੱਜ ਜੋ ਹੈ ਇੱਧਰ ਵੀ ਜੋ ਇੱਧਰ ਪ੍ਰਸ਼ਾਸਨ ਵੀ।
ਜਾ ਰਹੀ ਹੈ। ਆਹ ਤੁਸੀਂ ਦੇਖ ਲਓ ਉਹਨਾਂ ਤੋਂ
ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਬੈਰੀਗੇਟ ਜੋ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਧਰੋਂ ਸਿੰਘ ਵੱਲੋਂ ਜੋ ਖਿੱਚਿਆ ਜਾ ਰਿਹਾ ਹੈ। ਸੋ ਇੱਧਰ ਦੇਖ ਸਕਦੇ ਹੋ ਪੁਲਿਸ ਅਧਿਕਾਰੀ ਵੀ ਪੂਰਾ ਡਟਿਆ ਹੋਇਆ ਇਕੱਲਾ ਹੀ, ਜੋ ਪੁਲਿਸ ਅਧਿਕਾਰੀ ਨਹੀਂ, ਉਹ ਉਹ ਆਪਣੇ ਜੋ ਡਿਊਟੀ ਉਹ ਬਖੂਬੀ ਨਿਭਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਬੈਰੀਕੇਡ ਤੇ ਪਾਣੀ ਵੱਜ ਰਿਹਾ ਇੰਨੀ ਤੇਜ਼, ਉੱਥੋਂ ਇਹ ਜੋ ਸਰ ਨੇ, ਪੁਲਿਸ ਦੇ ਅਧਿਕਾਰੀ ਨੇ, ਤੁਸੀਂ ਦੇਖ ਸਕਦੇ ਹੋ ਪੂਰੇ ਭਿੱਜ ਵੀ ਗਏ ਨੇ, ਪਰ ਜੋ ਆਪਣੀ ਡਿਊਟੀ, ਜੋ ਉਹਨਾਂ ਨੂੰ ਡਿਊਟੀ ਕਹੀ ਗਈ ਆ, ਉਹ ਵੀ ਆਪਣੀ ਬਖੂਬੀ ਡਿਊਟੀ ਨਿਭਾ ਰਹੇ ਨੇ। ਉਧਰ ਜੋ ਹੈ ਅੱਜ ਸਿੰਘ ਵੀ ਡਟੇ ਹੋਏ ਨੇ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਅੱਜ ਜੋ ਚੰਡੀਗੜ੍ਹ ਜਾਣ ਦੀ ਕਾਲ ਸੀ ਤਾਂ ਚੰਡੀਗੜ੍ਹ ਅਸੀਂ ਜਾ ਕੇ ਰਵਾਂਗੇ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਉਹ ਅਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ। ਅਥਰੂ ਗੈਸ ਦੇ ਗੋਲੇ ਵੀ ਜੋ ਚੱਲਣੇ ਸ਼ੁਰੂ ਹੋ ਗਏ ਨੇ ਹੁਣ ਪ੍ਰਸ਼ਾਸਨ ਵੱਲੋਂ। ਲਗਾਤਾਰ ਵਾਟਰ ਕੈਨਨ ਦੇ ਨਾਲ ਨਾਲ ਅਥਰੂ ਗੈਸ ਦੇ ਜੋ ਗੋਲੇ ਵੀ ਚਲਾ ਦਿੱਤੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਇਹ ਚੰਡੀਗੜ੍ਹ ਮੋਹਾਲੀ ਤੋਂ ਲਾਈਵ ਨੇ। ਚੰਡੀਗੜ੍ਹ ਦੀ ਹੱਦ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਫਟਿਆ ਹੈ, ਜੋ ਬਹੁਤ ਜੋ ਇੱਕਦਮ ਭਬਾਕਾ ਆਇਆ ਹੈ, ਪੂਰੀ ਬੇਸ ਦੇ ਨਾਲ ਜੋ ਬੰਬ ਫਟਿਆ ਹੈ। ਅੱਗੋਂ ਇੱਧਰੋਂ ਇੱਟੇ ਰੋੜੇ ਵੀ ਚਲਾਉਣੇ ਸ਼ੁਰੂ ਕਰ ਦਿੱਤੇ ਨੇ, ਹੁਣ ਕਿਸੇ ਵੱਲੋਂ ਪੱਥਰ ਵੀ ਮਾਰਨੇ ਸ਼ੁਰੂ ਕਰ ਦਿੱਤੇ ਨੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ ਨੇ ਉੱਧਰੋਂ ਪ੍ਰਸ਼ਾਸਨ ਉੱਤੇ ਕਿਸੇ ਨੇ, ਤੇ ਇੱਧਰ ਪ੍ਰਸ਼ਾਸਨ ਵੱਲੋਂ ਜੋ ਹੈ ਅਥਰੂ ਗੈਸ ਦੇ ਗੋਲੇ ਚਲਾਏ ਗਏ ਨੇ, ਤਾਂ ਉੱਧਰੋਂ ਕਿਸੇ ਵੱਲੋਂ ਪੱਥਰ ਚਲਾ ਦਿੱਤੇ ਗਏ ਨੇ, ਪੱਥਰ ਚਲਾਉਣੇ ਸ਼ੁਰੂ ਕਰ ਦਿੱਤੇ ਨੇ ਕਿਸੇ ਵੱਲੋਂ। ਤਾਂ ਇੱਧਰ ਜੋ ਹੈ ਅਥਰੂ ਗੈਸ ਦੇ ਗੋਲੇ ਜੋ ਚਲਾਏ ਜਾ ਰਹੇ ਨੇ ਤੇ ਪੱਥਰ ਕੋਈ ਮਾਰ ਰਿਹਾ, ਉਧਰੋਂ ਇੱਟਾਂ ਮਾਰ ਰਿਹਾ ਕੋਈ, ਇੱਟਾਂ ਮਾਰ ਰਿਹਾ ਕੋਈ, ਤੁਸੀਂ ਦੇਖ ਸਕਦੇ ਹੋ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਕਿਸੇ ਨੇ। ਤੇ ਇੱਧਰੋਂ ਪ੍ਰਸ਼ਾਸਨ ਵੱਲੋਂ ਜੋ ਪਹਿਲਾਂ ਵਾਟਰ ਕੈਨਨ ਚਲਾਈ ਗਈ, ਉਸ ਤੋਂ ਬਾਅਦ ਅਥਰੂ ਗੈਸ ਦੇ ਗੋਲੇ ਚਲਾ ਦਿੱਤੇ ਗਏ ਨੇ, ਤੇ ਉਧਰੋਂ ਕਿਸੇ ਵੱਲੋਂ ਪੱਥਰ ਮਾਰੇ ਜਾਣੇ। ਹਾਲਾਂਕਿ ਲੋਕ ਜੋ ਅੱਗੇ ਆਏ ਸੀ ਉਹ ਪਿੱਛੇ ਹੋ ਗਏ ਨੇ ਜ਼ਰੂਰ, ਕਿਉਂਕਿ ਅਥਰੂ ਗੈਸ ਦੇ ਗੋਲੇ ਚਲਾ ਦਿੱਤੇ ਗਏ ਨੇ, ਤਾਂ ਇਹਨਾਂ ਨੂੰ ਝੱਲਣਾ ਬਹੁਤ ਔਖਾ ਹੈ। ਪਰ ਇੱਧਰ ਇੱਕ ਦੇਖ ਸਕਦੇ ਹੋ ਧੂੰਆਂ ਧੂੰਆਂ ਹੋਣਾ ਸ਼ੁਰੂ ਹੋ ਗਿਆ ਹੈ। ਤਾਂ ਇੱਧਰ ਜੋ ਇੱਧਰ ਦੇਖ ਸਕਦੇ ਹੋ ਤੁਸੀਂ, ਜੋ ਵੀ ਅੱਗੇ ਖੜੇ ਹੋਏ ਸੀ ਹੁਣ ਇੱਧਰਲੇ ਪਾਸੇ ਚਲੇ ਗਏ ਨੇ, ਜੇਕਰ ਤੁਹਾਨੂੰ ਦਿਖਾਈ ਦੇ ਰਿਹਾ ਉਹ। ਤੋਂ ਹੁਣ ਜੋ ਸਾਡੇ ਵੀ ਧੂੰਆਂ ਪੈਣਾ ਸ਼ੁਰੂ ਹੋ ਗਿਆ ਹੈ ਅਥਰੂ ਗੈਸ ਦਾ, ਕਿਉਂਕਿ ਬਹੁਤ ਜ਼ਿਆਦਾ ਜੋ ਤੇਜ਼ ਹੁੰਦਾ ਹੈ, ਤਾਂ ਹੁਣ ਅੱਖਾਂ ਖੋਲ੍ਹਣੀਆਂ ਮੁਸ਼ਕਲ ਹੋ ਗਈਆਂ, ਬੋਲਣਾ ਵੀ ਜੋ ਮੁਸ਼ਕਲ ਹੋ ਚੁੱਕਿਆ ਹੈ। ਅੱਗੋਂ ਜੋ ਹੈ ਪੁਲਿਸ ਨੂੰ ਜੋ ਬੈਰੀਕੇਡ ਲਗਾ, ਉਹਨਾਂ ਨੂੰ ਜੋ ਕੁਛ ਅੱਗੋਂ ਬੋਲਿਆ ਜਾ ਰਿਹਾ ਉਹਨਾਂ ਵੱਲੋਂ, ਅਗਰੈਸਿਵ ਜੋ ਹੋ ਰਹੇ ਨੇ ਅੱਗੋਂ ਅਗਰੈਸਿਵ ਹੋ ਕੇ।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਨੌਜਵਾਨ ਨੇ ਉਧਰੋਂ ਪਿੱਛੇ ਬਹੁਤੇ ਲਾਈਵ ਹੋ ਕੇ ਜੋ ਹੈ ਉਹ ਅੱਗੇ ਵਧਿਆ ਜਾ ਰਿਹਾ, ਲਾਈਵ ਹੋ ਕੇ ਹੌਲੀ ਹੌਲੀ ਅੱਗੇ ਨੂੰ ਵੱਧ ਕੇ ਉਧਰੋਂ ਬੋਲਿਆ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਫੇਰ ਤੋਂ ਜੋ ਉਹ ਚਲਾਏ ਗਏ ਨੇ ਅਥਰੂ ਗੈਸ ਦੇ ਗੋਲੇ, ਜੋ ਅੱਗੋਂ ਖੜੇ ਸੀ ਬੰਦੇ ਉਹਨਾਂ ਨੂੰ।
ਰੱਸਾ ਪਾ ਦੋ, ਰੱਸਾ ਕਹਿੰਦੇ ਰੱਸਾ ਪਾਣਾ ਤਾਂ ਮੈਨੂੰ ਉੱਪਰ ਕੇ ਹੈ ਹੈ ਮੰਨਦੇ ਨਹੀਂ ਤਲਵਾਰ ਰੱਖੇ ਬੰਦੇ ਤੋਂ। ਜਾਓ ਜਾਓ ਜਾਓ।
ਜੇ ਹੁਣ ਧੂੰਆਂ ਹਵਾ ਕਰਕੇ ਜੋ ਫੇਰ ਤੋਂ ਪ੍ਰਸ਼ਾਸਨ ਤੇ ਵੀ ਧੂੰਆਂ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਹਵਾ ਇੱਧਰ ਨੂੰ ਹੈ ਤਾਂ ਪ੍ਰਸ਼ਾਸਨ ਤੇ ਵੀ ਜੋ ਤੁਸੀਂ ਦੇਖ ਸਕਦੇ ਹੋ ਧੂੰਆਂ ਪੈਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਹਵਾ ਜੋ ਹੈ ਉਹ ਚੰਡੀਗੜ੍ਹ ਵਾਲੇ ਪਾਸੇ ਨੂੰ ਚੱਲ ਰਹੀ ਹੈ। ਜਦੋਂ ਅਥਰੂ ਗੈਸ ਦਾ ਗੋਲਾ ਉੱਧਰ ਨੂੰ ਚਲਾਇਆ ਜਾਂਦਾ ਹੈ ਤਾਂ ਜ਼ਰੂਰ ਪ੍ਰਸ਼ਾਸਨ ਤੇ ਵੀ ਆਉਂਦਾ ਹੈ। ਉੱਧਰੋਂ ਉਹ ਵੀ ਡਟੇ ਹੋਏ ਨੇ, ਨਿਹੰਗ ਸਿੰਘ ਤੇ ਹੋਰ ਸਿੱਖ ਨੇ ਜੋ ਡਟੇ ਹੋਏ ਨੇ, ਉਹਨਾਂ ਵੱਲੋਂ ਵੀ ਜੋ ਅੱਗੇ ਵਧਣ ਦੀ।